ਦੇਖੋ, ਜਿਹੜੀ ਦੋ ਸੀਟਾਂ ਦੀ ਆਪਾਂ ਗੱਲ ਕਰਦੇ ਆਂਗੇ, ਉਹ ਗੁਰੂ ਮਹਾਰਾਜ ਨੇ ਬਖਸ਼ੀ ਹੈਗੀ ਆਪਾਂ ਨੂੰ ਜਿੱਤ, ਤੇ ਉਸ ਤੋਂ ਬਾਅਦ ਇਹ ਦਲ ਖਾਲਸਾ ਜੀ ਜਿੰਨਾ ਇਹ ਮਾਰਚ ਕੱਢਿਆ ਜਾਂਦਾ, ਰੋਸ ਮਾਰਚ, ਇਹ ਗੱਲ ਦਾ ਪ੍ਰਤੀਕ ਆ ਵੀ ਕੌਮ ਅੱਜ ਵੀ ਚੜ੍ਹਦੀ ਕਲਾ 'ਚ ਆ ਤੇ ਸਾਰੀ ਇਕਜੁੱਟ ਆ। ਤੇ ਇਹੀ ਸਭ ਤੋਂ ਆਪਾਂ ਕਵਾਂਗੇ ਵੀ ਆਪਣੇ ਲਈ ਚੜ੍ਹਦੀ ਕਲਾ ਦੀ ਗੱਲ ਆ ਵੀ ਸਾਰੇ ਇਕਜੁੱਟ ਹੋ ਕੇ ਆ, ਤੇ ਇਹੀ ਦੋ ਸੀਟਾਂ ਤੇ ਅੱਜ ਆਪਾਂ ਕੰਟੈਸਟ ਕੀਤਾ ਸੀ ਤੇ ਆਪਾਂ ਜਿੱਤੇ ਆ। ਅੱਗੇ ਤੋਂ ਆਸ ਇਹੀ ਕਰਦੇ ਆ ਵੀ ਕੌਮ ਸਾਰੀ ਇਕੱਠੀਆਂ ਹੋ ਕੇ ਸਾਰੀ ਆਪਾਂ ਬਾਕੀ ਵੀ ਪੰਜਾਬ ਦੀਆਂ ਸੀਟਾਂ ਤੇ ਇਲੈਕਸ਼ਨ ਲੜਾਂਗੇ ਤੇ ਗੁਰੂ ਮਹਾਰਾਜ ਕਾਮਯਾਬੀ ਬਖਸ਼ਣਗੇ।
ਜਿਹੜੀ ਸਿੰਘ ਸਾਹਿਬ ਨੇ ਇਸ਼ਾਰਾ ਕੀਤਾ ਕਿ 2027 ਦੇ ਵਿੱਚ ਕੋਈ ਨਵੀਂ ਵਿਉਂਤਬੰਦੀ ਹੋਊਗੀ। ਕੱਲ ਮੈਂ ਸਿੰਘ ਸਾਹਿਬ ਜੱਲੂਪੁਰ ਦੇ ਵਿੱਚ ਵੀ ਗੱਲ ਕੀਤੀ ਸੀ, ਪਰਿਵਾਰ ਦੇ ਵਿੱਚ ਜਿਹੜੇ ਨੌਜਵਾਨ ਆਏ ਸੀ ਉੱਥੋਂ, ਉਹ ਵੀ ਇਸ਼ਾਰਾ ਕਰਦੇ ਸੀ ਇਸ ਗੱਲ ਨੂੰ। ਕੀ ਲੱਗਦਾ ਕਿ 2027 ਵਾਸਤੇ ਕੋਈ ਨਵੀਂ ਰਣਨੀਤੀ ਘੜੀ ਜਾ ਸਕਦੀ?
ਇਹ ਗੁਰੂ ਸਾਹਿਬ ਨੇ ਕਿਰਪਾ ਕਰਨੀ ਹੈ। ਅਸੀਂ ਆਪ ਨਹੀਂ ਸੋਚਿਆ ਸੀ ਕਿ ਅਸੀਂ ਮਲੋਆ ਨੂੰ ਐਨ ਐਂਡ ਤੇ ਲਿਆ ਕੇ ਖੜਾ ਕਰਕੇ ਲੋਕਾਂ ਵਿੱਚ ਇਹ ਗੱਲ ਰੱਖਣ 'ਚ ਸਫਲ ਹੋ ਜਾਂਗੇ ਕਿ ਸਾਡੇ ਨਾਲ ਜਿਹਨੇ ਐਡਾ ਵੱਡਾ ਧੱਕਾ ਹੋਇਆ ਤੇ ਸਾਡੀ ਲੱਥੀ ਪੱਗ ਨੂੰ ਸਾਂਭਣ ਵਾਲਾ ਸਰਦਾਰ ਸ਼ਹੀਦ ਭਾਈ ਬੇਅੰਤ ਸਿੰਘ ਹੈ, ਤੇ ਆਪਾਂ ਤਾਂ ਇੱਕ ਵੋਟ ਹੀ ਦੇਣੀ ਹੈ। ਲੋਕ ਬੜੀ ਜਲਦੀ ਸਮਝ ਗਏ ਇਸ ਗੱਲ ਨੂੰ, ਤੇ ਲੋਕ ਹੁਣ ਇਸ ਸੋਚ ਨੂੰ ਇਕੱਤਰ ਕਰਨਾ ਵੇਖਣਾ ਚਾਹੁੰਦੇ ਆ ਕਿ ਸਾਡਾ ਉਹਨਾਂ ਲੋਕਾਂ ਤੋਂ ਕਦੇ ਗਾਇਕ ਆ ਜਾਂਦੇ ਆ ਜਿਹੜੇ ਪਾਰਲੀਮੈਂਟ ਜਾ ਕੇ ਸੁੱਤੇ ਰਹਿੰਦੇ ਆ, ਕਦੇ ਸੁਖਬੀਰ ਬਾਦਲ ਵਰਗੇ ਆ ਕੇ ਗਲੀਆਂ ਨਾਲੀਆਂ ਤੇ ਆਟਾ ਦੇਣ ਦੀ ਗੱਲ ਕਰਦੇ ਆ। ਸਿੱਖ ਕੌਮ ਸਰਦਾਰਾਂ ਦੀ ਕੌਮ ਹੈ, ਇਹ ਭਿਖਾਰੀਆਂ ਦੀ ਕੌਮ ਨਹੀਂ। ਇਸ ਕਰਕੇ ਇਹ ਪੰਜਾਬੀ ਮਿਹਨਤੀ ਆ, ਪੰਜਾਬੀ ਮਿਹਨਤ ਦਾ ਫਲ ਮੰਗਦੇ ਆ, ਇਹ ਮੰਗਤੇ ਨਹੀਂ ਹੈਗੇ। ਇਸ ਕਰਕੇ ਸਾਰੀ ਇਹ ਕੌਮ ਦੋ ਸੀਟਾਂ ਦੀ ਜਿੱਤ ਤੋਂ ਬਾਅਦ ਬਹੁਤ ਵੱਡੀਆਂ ਆਸਾਂ ਲਾ ਕੇ ਬੈਠੀ ਹੈ ਕਿ ਇਹ ਇੱਕ ਨਵਾਂ ਆਗਾਜ਼ ਹੋਵੇ। ਅਸੀਂ ਵੀ ਸੋਚਦੇ ਹਾਂ ਕਿ ਨਵਾਂ ਆਗਾਜ਼ ਹੋਵੇ, ਨਵੇਂ ਆਗਾਜ਼ ਦੀ ਸ਼ੁਰੂਆਤ ਕਰੇ, ਪਰਮਾਤਮਾ ਰਹਿਮਤ ਕਰੇ ਤੇ ਅਸੀਂ ਇਹਦੀ ਕੋਸ਼ਿਸ਼ ਵੀ ਕਰਾਂਗੇ।
ਨੌਜਵਾਨੀ 'ਚ ਵਿਚਰਦੇ ਹੋ ਤੁਸੀਂ, ਮੈਂ ਤੁਹਾਨੂੰ ਵੇਖਦਾ ਹੁੰਦਾ ਕਿ ਜਦੋਂ ਵੀ ਤੁਸੀਂ ਆਉਂਦੇ ਹੋ ਨੌਜਵਾਨ ਤੁਹਾਡੇ ਨਾਲ ਖਲੋਂਦੇ ਆ, ਗੱਲਾਂ ਬਾਤਾਂ ਕਰਦੇ ਆ, ਫੋਟੋਆਂ ਖਿਚਾਉਂਦੇ ਆ। ਕੀ ਗੱਲਾਂ ਬਾਤਾਂ ਹੁੰਦੀਆਂ? ਇਹੋ ਜਿਹੀਆਂ ਗੱਲਾਂ ਬਾਤਾਂ ਵੀ ਹੁੰਦੀਆਂ ਕਿ ਦਲ ਖਾਲਸਾ ਪ੍ਰੋਟੈਸਟ ਕਰ ਰਿਹਾ ਵਾ, ਕਿਉਂ ਕਰ ਰਿਹਾ ਵਾ, 4 ਦਹਾਕੇ ਦਾ ਸਫ਼ਰ, ਇਨਸਾਫ ਮਿਲਣਾ, ਜ਼ਖਮ ਅਜੇ ਵੀ ਅੱਲੇ।
ਦੇਖੋ, ਇਹ ਗੱਲ ਤਾਂ ਹੈਗੀ ਆ ਵੀ ਸਾਰੇ ਜੇ ਆਪਾਂ ਕਵਾਂਗੇ ਸਿੱਖ ਪੰਥ 'ਚ ਬਾਈ ਦੀਪ ਨੂੰ ਲੈ ਕੇ ਜੋ ਉਤਸ਼ਾਹ ਸੀਗਾ, ਬਾਈ ਦੀਆਂ ਗੱਲਾਂ ਆਪਣੇ ਪੰਥ ਦੀ ਏਕੇ ਦੀਆਂ ਗੱਲਾਂ ਹੁੰਦੀਆਂ ਵੀ ਆਪਾਂ ਸਾਰੇ ਇੱਕ ਹੋਈਏ, ਕਿਸੇ ਨੂੰ ਸ਼ੁਰੂਆਤ ਕਰਨੀ ਪੈਣੀ ਆ। ਤੇ ਆਸ ਵੀ ਇਹੀ ਕਰਦੇ ਆ ਵੀ ਆਪਾਂ ਹੁਣ ਆਪਣੇ ਜਿਹੜੇ ਆਪਣੇ ਨਿੱਜੀ ਰੋਸੇ ਆ ਉਹਨਾਂ ਤੋਂ ਪਰਾਂ ਹੋ ਕੇ ਆਪਾਂ ਪੰਥ ਨੂੰ ਮੋਹਰੇ ਰੱਖ ਕੇ ਸਾਰੇ ਇੱਕ ਹੋਵਾਂਗੇ। ਜਿਵੇਂ ਹੁਣ ਸਿੰਘ ਸਾਹਿਬ ਨੇ ਵੀ ਗੱਲ ਕੀਤੀ ਹੈਗੀ ਵੀ ਆਪਾਂ ਸਾਰੇ ਇਕੱਠੇ ਹੋਈਏ, ਤਕੜੇ ਹੋ ਕੇ ਇਹ ਆਗਾਜ਼ ਕਰਨਾ, ਆਗਾਜ਼ ਗੁਰੂ ਮਹਾਰਾਜ ਨੇ ਆਪਾਂ ਨੂੰ ਬਖਸ਼ਣਾ ਗਾ, ਉਹ ਬਖਸ਼ ਕੇ ਆਪਾਂ ਅੱਗੇ ਚੱਲੀਏ ਤੇ ਫਤਿਹ ਵੀ ਗੁਰੂ ਮਹਾਰਾਜ ਹੀ ਬਖਸ਼ਣਗੇ।